ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਕੜਾ। ਇਹ ਆ Diwan todar malh ji ਦਾ ਜੱਦੀ ਪਿੰਡ ਤੇ ਇਸ ਪਿੰਡ 'ਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ Diwan todar malh ji ਦੀ ਯਾਦ 'ਚ, ਤੇ ਆ ਪਿੱਛੇ ਗੇਟ ਵੀ ਬਣਾਇਆ ਗਿਆ ਹੈ। ਉਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ, ਨਾਲੇ ਇੱਥੋਂ ਪਤਾ ਕਰਦੇ ਹਾਂ ਆਪਾਂ ਗੁਰਦੁਆਰਾ ਸਾਹਿਬ 'ਚੋਂ ਜਾਂ ਹੋਰ ਪਿੰਡ ਦੇ ਜਿਹੜੇ ਲੋਕਲ ਰਹਿਣ ਵਾਲੇ ਨੇ, ਪਿੰਡ ਦੇ ਰਹਿਣ ਵਾਲੇ ਨੇ, ਕਿ ਕੋਈ Diwan todar malh ji ਦੀ ਯਾਦ ਇਸ ਪਿੰਡ ਵਿੱਚ ਹੈਗੀ ਆ। ਜੇ ਹੋਈ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚੱਲਦੇ ਹਾਂ, ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਬਲੌਗ ਤੁਸੀਂ ਐਂਡ ਤੱਕ ਬਣੇ ਰਹੋ। ਇਹ ਹੈ ਜੀ Diwan todar malh ji ਦਾ ਯਾਦਗਾਰੀ ਗੇਟ ਪਿੰਡ ਕਾਕੜਾ, ਤੇ ਪਿੰਡ ਦੀ ਸ਼ੁਰੂਆਤ ਵਿੱਚ ਲੱਗਿਆ ਹੋਇਆ। ਤੇ ਇਹ ਸਾਰਾ ਅੱਗੇ ਕਾਕੜਾ ਪਿੰਡ ਹੈ। ਆ ਜਿਹੜੇ ਘਰ ਦੇਖ ਰਹੇ ਹੋ ਸਾਰੇ, ਇਹ ਕਾਕੜੇ ਪਿੰਡ ਦੇ ਨੇ ਆਲੇ ਦੁਆਲੇ। ਤੇ ਆਹ ਰੋਡ ਆਉਂਦਾ, ਆਹ ਵਾਲੇ ਪਾਸਿਓਂ ਆਪਾਂ ਆਏ ਆ। ਤੇ ਇੱਥੇ ਪੁੱਛਣ ਤੇ ਪਤਾ ਲੱਗਿਆ ਕਿ ਹੁਣ ਉਹਨਾਂ ਦਾ ਮਤਲਬ ਕੋਈ ਜੱਦੀ ਘਰ ਤਾਂ ਇੱਥੇ ਮੌਜੂਦ ਨਹੀਂ ਹੈਗਾ, ਸਿਰਫ ਗੁਰਦੁਆਰਾ ਸਾਹਿਬ ਦੇ ਨੇ ਉਹਨਾਂ ਦੀ ਯਾਦ ਵਿੱਚ ਜਿਹੜੇ ਬਣਾਏ ਹੋਏ ਨੇ, ਉਸ ਦੇ ਆਪਾਂ ਦਰਸ਼ਨ ਕਰਾਵਾਂਗੇ। ਤੇ ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲੋ ਅਰਖ 'ਚ, ਉੱਥੇ Diwan todar malh ji ਦੀ ਜ਼ਮੀਨ ਹੁੰਦੀ ਸੀ ਤੇ ਉਹ ਜ਼ਮੀਨ Diwan todar malh ji ਦੀ ਸੀਗੀ। ਤੇ Diwan todar malh ji ਦੀ ਜ਼ਮੀਨ ਵਿੱਚ ਗੁਰੂ ਤੇਗ ਬਹਾਦਰ ਜੀ ਆ ਕੇ ਬਿਰਾਜਮਾਨ ਹੋਏ ਸੀਗੇ। ਤੇ ਹੁਣ ਆਪਾਂ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ ਜਿਹੜੇ Diwan todar malh ji ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਇਹ ਸਾਰਾ ਕਾਕੜਾ ਪਿੰਡ ਹੈ, Diwan todar malh ji ਦਾ ਜੱਦੀ ਪਿੰਡ ਹੈ ਇਹ। ਫਿਰ ਇਸ ਤੋਂ ਬਾਅਦ ਉਹ ਸਰਹੰਦ ਨੂੰ ਚਲੇ ਗਏ ਸੀਗੇ। ਜਿਵੇਂ ਆਪਾਂ ਪਿਛਲੇ ਬਲੌਗ 'ਚ ਗੁਰਦੁਆਰਾ ਮੰਜੀ ਸਾਹਿਬ ਵਾਲੇ ਬਲੌਗ 'ਚ ਆਪਾਂ ਇਤਿਹਾਸ ਸਾਰਾ ਪੜ੍ਹਿਆ ਸੀ ਕਿ ਉਹਨਾਂ ਦੀ ਨੌਕਰੀ ਲੱਗ ਗਈ ਸੀ, ਸਰਹੰਦ ਚਲੇ ਗਏ ਸੀ, ਉੱਥੇ ਉਹਨਾਂ ਨੇ ਘਰ ਪਾ ਲਿਆ ਸੀ, ਪਰਿਵਾਰ ਸਮੇਤ ਉੱਥੇ ਰਹਿਣ ਲੱਗ ਗਏ ਸੀਗੇ। ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ।
ਆਪਾਂ ਕਾਕੜੇ ਪਿੰਡ 'ਚ ਐਂਟਰ ਹੋ ਗਏ। ਆਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਕਾਕੜਾ ਪਿੰਡ ਹੈ। ਕਾਕੜੇ ਪਿੰਡ ਦੇ ਘਰ ਨੇ। ਆਹ ਕੁਛ ਮਾਰਕੀਟ ਬਣੀ ਹੋਈ ਹੈ, ਇੱਥੇ ਦੁਕਾਨਾਂ ਬਣੀਆਂ ਹੋਈਆਂ ਨੇ ਅਤੇ ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ ਵਾਲੀ ਸਾਈਡ ਨੂੰ ਜਾ ਕੇ ਨੇ। ਅਤੇ ਉੱਧਰ ਨੂੰ ਚੱਲਦੇ ਹਾਂ ਆਪਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਅੱਗੇ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਾਂਗੇ, ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਇਹ ਗੁਰਦੁਆਰਾ ਸਾਹਿਬ Diwan todar malh ji ਦੀ ਯਾਦ ਵਿੱਚ ਬਣਾਏ ਗਏ ਨੇ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ, ਮੇਨ ਗੇਟ ਦੇ ਨਾਲ ਹੀ ਦੀਵਾਨ ਟੋਡਰਮੱਲ ਪਬਲਿਕ ਸਕੂਲ, ਤੇ ਇਹ ਵੀ Diwan todar malh ji ਦੇ ਨਾਮ ਤੇ ਆ ਸਕੂਲ, ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਹੈ। ਤੇ ਚੱਲਦੇ ਹਾਂ ਅੰਦਰ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਚੱਲਦੇ ਹਾਂ ਜੀ ਆਪਾਂ ਦਰਬਾਰ ਸਾਹਿਬ ਦੇ ਅੰਦਰ, ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇੱਥੇ ਦੀਵਾਨ ਟੋਡਰ ਮੱਲ ਜੀ ਦਾ ਸਾਰਾ ਇਤਿਹਾਸ, ਦੀਵਾਨ ਟੋਡਰ ਮੱਲ ਜੀ ਦੇ ਨਾਲ ਸਾਰਾ ਇਤਿਹਾਸ ਆ ਜਿਹੜਾ ਸੰਬੰਧਿਤ, ਉਹ ਲਿਖ ਕੇ ਦੱਸਿਆ ਗਿਆ। ਇੱਥੇ ਲਿਖਿਆ ਗਿਆ ਕਿ ਦੀਵਾਨ ਟੋਡਰ ਮੱਲ ਜੀ ਸਿੱਖ ਇਤਿਹਾਸ ਵਿੱਚ ਜਾਣੀ ਪਹਿਚਾਣੀ ਸ਼ਖਸੀਅਤ ਹਨ। ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਸਾਰੀ ਸਿੱਖ ਕੌਮ ਸਦਾ ਯਾਦ ਰੱਖੇਗੀ। ਇਹਨਾਂ ਦੇ ਜਨਮ ਅਤੇ ਜਨਮ ਸਥਾਨ ਬਾਰੇ ਕੋਈ ਪੁਖਤਾ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ। ਭਾਈ ਗੁਰਦਿੱਤਾ ਸਿੰਘ ਇਹਨਾਂ ਨੂੰ ਪਿੰਡ ਕਾਕੜਾ, ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਦੇ ਸ਼ਾਹੂਕਾਰ ਦੱਸਦੇ ਹਨ। ਇਹ ਖੱਤਰੀ ਜਾਤੀ ਦੇ ਸਨ। ਆਲੋਅਰਖ ਪਿੰਡ ਵਿੱਚ ਜਿੱਥੇ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਦਾ ਗੁਰਦੁਆਰਾ ਸਾਹਿਬ ਸਥਿਤ ਹੈ, ਉਸ ਦੇ ਆਲੇ ਦੁਆਲੇ ਇਹਨਾਂ ਦੀ ਜ਼ਮੀਨ ਦੱਸੀ ਜਾਂਦੀ ਹੈ। ਇਹ ਜ਼ਮੀਨ ਜੰਗੀਰ ਸਿੰਘ ਨਾਂ ਦੇ ਵਿਅਕਤੀ ਨੇ ਇਹਨਾਂ ਤੋਂ ਵਿਰਾਸਤ 'ਚੋਂ ਕ੍ਰਿਸ਼ਨ ਖੱਤਰੀ ਨਾਂ ਦੇ ਵਿਅਕਤੀ ਕੋਲੋਂ ਖਰੀਦੀ ਸੀ। ਬਾਕੀ ਨੀਚੇ ਲਿਖ ਕੇ ਦੱਸਿਆ ਗਿਆ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਆਲੋਅਰਖ ਪਿੰਡ ਵਿੱਚ ਆਏ ਤਾਂ ਉਹ ਦੀਵਾਨ ਟੋਡਰ ਮੱਲ ਜੀ ਦੀ ਜ਼ਮੀਨ ਵਿੱਚ ਆ ਕੇ ਰੁਕੇ। ਦੀਵਾਨ ਟੋਡਰ ਮੱਲ ਜੀ ਜਦੋਂ ਗੁਰੂ ਜੀ ਨੂੰ ਮਿਲੇ ਤਾਂ ਉਹ ਇੰਨੇ ਪ੍ਰਭਾਵਿਤ ਹੋਏ ਕਿ ਮੁੜ ਘਰ ਜਾਣ ਦਾ ਜੀਅ ਨਾ ਕੀਤਾ, ਪਰ ਗੁਰੂ ਜੀ ਨੇ ਸਮਝਾ ਬੁਝਾ ਕੇ ਇਹਨਾਂ ਨੂੰ ਤੋਰ ਦਿੱਤਾ ਅਤੇ ਨਾਲ ਹੀ ਨਸੀਹਤ ਦਿੱਤੀ ਕਿ ਤੂੰ ਗੁਰੂ ਦੀ ਜਾਇਦਾਦ ਸਮਝ ਕੇ ਖੇਤੀ 'ਚ ਕਮਾਈ ਕਰੀ ਚੱਲ, ਤੈਨੂੰ ਵਜ਼ੀਰੀਆਂ ਮਿਲਣਗੀਆਂ। ਐਸਾ ਸਮਾਂ ਕੁਦਰਤ ਨੇ ਲਿਆਂਦਾ ਕਿ ਬਾਦਸ਼ਾਹ ਨੇ ਉਹਨਾਂ ਨੂੰ ਵਜ਼ੀਰੀ ਬਖਸ਼ ਦਿੱਤੀ। ਗੁਰੂ ਜੀ ਦੇ ਕੀਤੇ ਬਚਨ ਪੂਰੇ ਹੋਏ। ਭਾਈ ਕਾਹਨ ਸਿੰਘ ਨਾਭਾ ਅਤੇ ਗੁਰਬਖਸ਼ ਸਿੰਘ ਕੇਸਰੀ ਇਹਨਾਂ ਨੂੰ ਸਰਹੰਦ ਦਾ ਸ਼ਾਹੂਕਾਰ ਮੰਨਦੇ ਹਨ। ਇਹ ਉਹੀ ਦੀਵਾਨ ਟੋਡਰ ਮੱਲ ਜੀ ਹਨ ਜੋ ਸਰਹੰਦ ਦੇ ਨਵਾਬ ਵਜ਼ੀਰ ਖਾਂ ਨੇ ਕਾਜੀ ਅਤੇ ਦੀਵਾਨ ਸੁੱਚਾ ਮੱਲ ਦੇ ਕਹਿਣ 'ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਸੀ, ਤਾਂ ਉਹਨਾਂ ਦੇ ਸੰਸਕਾਰ ਲਈ ਥਾਂ ਵੀ ਨਹੀਂ ਸੀ ਦਿੱਤੀ ਗਈ। 13 ਪੋਹ ਸੰਮਤ 1761 ਨੂੰ ਇਹਨਾਂ ਨੇ ਮੋਹਰਾਂ ਵਿਛਾ ਕੇ ਸੰਸਕਾਰ ਕਰਨ ਲਈ ਜ਼ਮੀਨ ਮੁੱਲ ਖਰੀਦੀ। ਕਾਕੜਾ ਪਿੰਡ ਵਿੱਚ ਦੀਵਾਨ ਟੋਡਰ ਮੱਲ ਜੀ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਬਾਬਾ ਕਿਰਪਾਲ ਸਿੰਘ ਕਾਰ ਸੇਵਾ ਵਾਲਿਆਂ ਨੇ ਇਹ ਗੁਰਦੁਆਰਾ ਸਾਹਿਬ ਬਣਾਏ ਗਏ ਨੇ ਜੀ।
ਇਤਿਹਾਸ ਵਿੱਚ ਦੱਸਿਆ ਜਾਂਦਾ ਕਿ ਦੀਵਾਨ ਟੋਡਰ ਮੱਲ ਜੀ ਨੇ 78,000 ਸੋਨੇ ਦੀਆਂ ਮੋਹਰਾਂ ਧਰਤੀ 'ਤੇ ਖੜ੍ਹੀਆਂ ਕਰਕੇ ਸੰਸਕਾਰ ਲਈ ਜ਼ਮੀਨ ਖਰੀਦੀ ਸੀ ਜੀ। ਸਾਹਿਬਜ਼ਾਦਿਆਂ ਦੇ ਸੰਸਕਾਰ ਲਈ 78,000 ਸੋਨੇ ਦੀਆਂ ਮੋਹਰਾਂ, ਅੱਜ ਦੇ ਹਿਸਾਬ ਨਾਲ ਉਹਨਾਂ ਦੀ ਕੀਮਤ 2 ਅਰਬ 50 ਕਰੋੜ ਬਣਦੀ ਹੈ।
ਇਹ ਸਾਰਾ ਇਤਿਹਾਸ ਸੀ ਦੀਵਾਨ ਟੋਡਰ ਮੱਲ ਜੀ ਨਾਲ ਸੰਬੰਧਿਤ।
ਇੱਥੇ ਦਰਬਾਰ ਸਾਹਿਬ ਦੇ ਬਾਹਰ ਸਾਰੀਆਂ ਤਸਵੀਰਾਂ ਲਾਈਆਂ ਗਈਆਂ ਨੇ ਇਤਿਹਾਸ ਦੇ ਨਾਲ ਸੰਬੰਧਿਤ, ਜਿਵੇਂ ਗੁਰੂ ਸਾਹਿਬ ਦਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਤੇ ਛੋਟੇ ਸਾਹਿਬਜ਼ਾਦੇ। ਤੇ ਆਹ ਤਸਵੀਰ ਲਾਈ ਗਈ ਆ ਗੰਗੂ ਦੇ ਘਰ ਦੀ, ਤੇ ਆਹ ਜਦੋਂ ਮੋਰਿੰਡੇ ਲੈ ਕੇ ਜਾਇਆ ਜਾ ਰਿਹਾ ਸੀ, ਉਹ ਸਾਰੀਆਂ ਤਸਵੀਰਾਂ ਇਤਿਹਾਸ ਨਾਲ ਸੰਬੰਧਿਤ ਇੱਥੇ ਲਗਾਈਆਂ ਗਈਆਂ ਨੇ। ਸੂਬੇ ਦੀ ਕਚਹਿਰੀ ਵਿੱਚ ਦਾਖਲ ਹੁੰਦੇ ਹੋਏ ਛੋਟੇ ਸਾਹਿਬਜ਼ਾਦੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰਕੇ ਆ ਗਏ ਤੇ ਇੱਥੇ ਵੀ ਉਸੇ ਤਰ੍ਹਾਂ ਸਿੱਖ ਇਤਿਹਾਸ ਨਾਲ ਰਿਲੇਟਡ ਸਾਰੀਆਂ ਤਸਵੀਰਾਂ ਲਾਈਆਂ ਗਈਆਂ ਨੇ। ਚਮਕੌਰ ਸਾਹਿਬ ਦੀ ਜੰਗ ਦੀ ਤਸਵੀਰ, ਜਿਵੇਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਦੀ ਜੰਗ ਮੈਦਾਨ ਦੇ ਅੰਦਰ, ਤੇ ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਵਿੱਚ ਜਦੋਂ ਚਿਣਿਆ ਗਿਆ ਸੀ ਉਹ ਸਾਰਾ ਦ੍ਰਿਸ਼, ਦੀਵਾਨ ਟੋਡਰਮੱਲ ਜੀ ਮੋਹਰਾਂ ਵਿਛਾਉਂਦੇ ਹੋਏ ਉਹ ਸਾਰਾ ਦ੍ਰਿਸ਼, ਸੂਬਾ ਏ ਸਰਹੰਦ ਜਿਵੇਂ ਪਲੰਘ ਤੇ ਬੈਠਾ ਸਾਹਮਣੇ ਤੇ ਦੀਵਾਨ ਟੋਡਰਮੱਲ ਜੀ ਮੋਹਰਾਂ ਵਿਛਾ ਕੇ ਜ਼ਮੀਨ ਖਰੀਦ ਰਹੇ ਨੇ। ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਇੱਥੇ ਲਾਈਆਂ ਗਈਆਂ ਨੇ। ਆਹ ਸਾਹਮਣੇ ਵਾਲੀ ਕੰਧ ਤੇ ਸਾਰੀ ਕੰਧ ਤੇ ਤਸਵੀਰਾਂ ਲਾਈਆਂ ਹੋਈਆਂ ਨੇ। ਇਹ ਵੀਰ ਜੀ ਹੁਣੀ ਨੇ ਤੇ ਇਹਨਾਂ ਦਾ ਇਹੀ ਪਿੰਡ ਹੈ ਕਾਕੜਾ, ਤੇ ਇਹਨਾਂ ਨਾਲ ਆਪਾਂ ਹੁਣ ਗੱਲ ਕਰਾਂਗੇ, ਕੁਝ ਇਤਿਹਾਸ ਦੇ ਸੰਬੰਧ 'ਚ ਆਪਾਂ ਨੂੰ ਗੱਲਾਂ ਦੱਸਣਗੇ ਦੀਵਾਨ ਟੋਡਰ ਮੱਲ ਜੀ ਦੇ ਨਾਲ ਰਿਲੇਟਡ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ, ਮੇਰਾ ਦੀਵਾਨ ਟੋਡਰ ਮੱਲ ਜੀ, ਪਿੰਡ ਕਾਕੜਾ ਵੀ, ਬਲਵੀਰ ਸਿੰਘ ਮੇਰਾ ਨਾਮ ਹੈ ਜੀ। ਤੇ ਇਹ ਸਥਾਨ ਜੋ ਤਕਰੀਬਨ 24-25 ਸਾਲਾਂ ਤੋਂ ਇਹ ਸਥਾਨ ਬਣਿਆ ਜੀ।
ਠੀਕ ਹੈ ਜੀ।
ਤੇ ਸੱਚੇ ਪਾਤਸ਼ਾਹ ਦੀ ਮਹਾਨ ਕਿਰਪਾ ਹੈ, ਬਾਬਾ ਜੀ ਨਾਰਾਇਣ ਸਿੰਘ ਮੋਨੀ ਜੀ ਮੋਹਾਲੀ ਵਾਲਿਆਂ ਨੇ ਇਹਦੀ ਸ਼ੁਰੂਆਤ ਕੀਤੀ ਸੀ, ਪਰ ਹੁਣ ਬੜੇ ਲੰਮੇ ਸਮੇਂ ਤੋਂ ਦੀਵਾਨ ਭਾਈ ਟੋਡਰ ਮੱਲ ਜੀ ਦੇ ਪਵਿੱਤਰ ਸਥਾਨ ਦੀ ਸੇਵਾ ਬਾਬਾ ਕਿਰਪਾਲ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਚਲਾਈ ਜਾ ਰਹੀ ਹੈ ਤੇ ਬੜੀਆਂ ਸੇਵਾਵਾਂ ਇੱਥੇ ਹੋ ਰਹੀਆਂ ਨੇ। ਸੱਚੇ ਪਾਤਸ਼ਾਹ ਦੀਆਂ ਸੰਗਤਾਂ ਆ ਕੇ ਆਨੰਦ ਮਾਣਦੀਆਂ ਹਨ ਜੀ। ਧੰਨ ਉਹਨਾਂ ਦੀ ਕੁਰਬਾਨੀ, ਧੰਨ ਉਹਨਾਂ ਦੀ ਸੇਵਾ, ਪੂਰੇ ਜਗਤ ਨੂੰ ਮਾਣ ਹੈ ਉਹਨਾਂ ਦੀ ਸੇਵਾ ਤੇ। ਦੀਵਾਨ ਜੀ ਦੀ ਧੰਨ ਕੁਰਬਾਨੀ, ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਯਾਦ ਕੀਤਾ ਜਾਣਾ। ਤੇ ਉਹਨਾਂ ਦੇ ਪਵਿੱਤਰ ਸਥਾਨ ਤੇ ਜੀ ਉਹਨਾਂ ਦਾ ਪਿੰਡ ਮੰਨਿਆ ਜਾਂਦਾ ਹੈ ਤੇ ਉਹਨਾਂ ਦਾ ਬਾਹਰ ਨਿਵੇਕਲੀ ਜਗ੍ਹਾ ਤੇ ਸਥਾਨ ਇਹ ਬਣਾਇਆ ਖੁੱਲ੍ਹੀ ਜਗ੍ਹਾ ਦੇ ਵਿੱਚ। ਅਤੇ 29 ਦਸੰਬਰ ਨੂੰ 14 ਪੋਹ ਵਾਲੇ ਦਿਨ ਇੱਥੇ ਬਹੁਤ ਵਿਸ਼ਾਲ ਨਗਰ ਕੀਰਤਨ ਜੋ Fatehgarh Sahib ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਪਵਿੱਤਰ ਧਰਤੀ ਤੋਂ ਚਾਲੇ ਪਾਉਂਦਾ ਹੋਇਆ, ਨਗਰਾਂ ਵਿੱਚ ਹੁੰਦਾ ਹੋਇਆ ਇਸ ਪਵਿੱਤਰ ਸਥਾਨ ਤੇ ਆ ਕੇ ਦਰਸ਼ਨ ਦਿਦਾਰੇ ਕਰਦੀਆਂ ਹਨ ਸੰਗਤਾਂ।
ਇੱਥੇ ਜੀ ਪਿੰਡ ਵਿੱਚ ਦੀਵਾਨ ਟੋਡਰ ਮੱਲ ਜੀ ਦੀ ਹੋਰ ਨਿਸ਼ਾਨੀ ਕੋਈ, ਉਹਨਾਂ ਦਾ ਘਰ ਕੁਛ ਹੈਗਾ?
ਭਾਈ ਸਾਹਿਬ ਜੀ, ਬਹੁਤ ਭਾਲ ਕੀਤੀ ਗਈ ਹੈ, ਅਜੇ ਵੀ ਜਾਰੀ ਹੈ ਭਾਲ, ਪਰ ਅਸੀਂ ਪੱਕੇ ਉਸ ਪੁਆਇੰਟ 'ਤੇ ਨਹੀਂ ਪਹੁੰਚ ਸਕੇ।
ਠੀਕ ਹੈ ਜੀ।
ਤੇ ਜੇ ਉਹ ਕਿ ਕੱਲ੍ਹ ਨੂੰ ਕੋਈ ਜਾਣੇ ਅਣਜਾਣੇ ਕੋਈ ਤੱਥ ਝੂਠੇ ਹੋਣ, ਪਰ ਫਿਰ ਵੀ ਬਹੁਤ ਯਤਨ ਹੈ ਕਿ ਉਹਨਾਂ ਦਾ ਕੋਈ ਪਿੰਡ, ਕੋਈ ਘਰ ਦੀ ਜਗ੍ਹਾ। ਹੁਣ ਵੀ ਨਿਸ਼ਾਨਦੇਹੀ ਹੋ ਰਹੀ ਸੀ, ਗੱਲ ਕਰ ਰਹੇ ਸੀ, ਪਿੱਛੇ ਵੀ ਕਈ ਚੈਨਲ ਵਾਲੇ ਆਏ ਸੀ।
ਠੀਕ ਹੈ ਜੀ।
ਤੇ ਪਰ ਉਹ ਕਿ ਅਸੀਂ ਪੱਕੇ ਕਿਸੇ ਪੁਆਇੰਟ 'ਤੇ ਨਹੀਂ ਪਹੁੰਚ ਸਕੇ ਜੀ। ਇਸ ਕਰਕੇ ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਕਿ ਇਹ ਬਹੁਤ ਖੁੱਲ੍ਹੀ ਜਗ੍ਹਾ ਹੋਣ ਕਰਕੇ ਅਸੀਂ ਮਹਾਂਪੁਰਸ਼ਾਂ ਵੱਲੋਂ ਇੱਥੇ ਸਥਾਨ 'ਤੇ ਨਿਸ਼ਾਨ ਲਾਇਆ ਗਿਆ ਸੀ ਆ ਕੇ ਪਾਤਸ਼ਾਹ ਜੀ ਦਾ, ਤੇ ਚੜ੍ਹਦੀ ਕਲਾ ਨਾਲ ਇੱਥੇ ਪ੍ਰਚਾਰ ਪ੍ਰਸਾਰ ਹੋ ਰਿਹਾ।
ਠੀਕ ਹੈ ਜੀ।
ਆਪਾਂ ਜਿਹੜੀ ਹਵੇਲੀ ਸੁਣਦੇ ਹਾਂ ਉੱਥੇ ਪਈ ਉਹਨਾਂ ਦੀ ਬੜੀ ਵੱਡੀ ਵਿਰਾਸਤ ਹੈ ਸਾਡੀ ਪੰਥ ਦੀ, ਉਹਦੀ ਸੰਭਾਲ ਨਾ ਹੋਣ ਕਰਕੇ ਉਹ ਵੀ ਖੰਡਰ ਦਾ ਰੂਪ ਬਣ ਗਈ ਸੀ, ਪਰ ਹੁਣ ਉਹਦੀ ਬਹੁਤ ਸੇਵਾ ਵੱਡੀ ਪੱਧਰ 'ਤੇ ਫਿਰ ਸ਼ੁਰੂਆਤ ਹੋਈ ਹੈ। ਤੇ ਕਿੱਡੀ ਕੁ ਉਹਨਾਂ ਦੀ ਹਵੇਲੀ ਹੈ, ਕਿੱਡੀ ਵਿਰਾਸਤੀ ਉਹ ਬਣਿਆ ਹੋਇਆ ਸਥਾਨ ਕਿ ਸੋਚਿਆ ਸਮਝਿਆ ਵੀ ਨਹੀਂ ਜਾ ਸਕਦਾ ਕਿ ਕਿੰਨੀ ਕੁ ਮਾਇਆ ਲਾ ਕੇ ਉੱਥੇ ਉਹ ਸਥਾਨ ਬਣਿਆ ਹੋਣਾ ਉਹਨਾਂ ਦੀ ਜਹਾਜ਼ੀ ਹਵੇਲੀ ਜਿਹਨੂੰ ਕਿਹਾ ਜਾਂਦਾ।
ਵੀਰ ਜੀ, ਜਿਵੇਂ ਆਲੋਅਰਖ ਸਾਹਿਬ 'ਚ ਗੁਰਦੁਆਰਾ ਸਾਹਿਬ ਨੇ ਮੰਜੀ ਸਾਹਿਬ, ਤੇ ਉੱਥੇ ਕਿਹਾ ਜਾਂਦਾ ਹੈ ਕਿ ਦੀਵਾਨ ਟੋਡਰ ਮੱਲ ਜੀ ਦੀ ਜ਼ਮੀਨ ਸੀ ਜਿੱਥੇ ਗੁਰੂ ਸਾਹਿਬ ਆਏ ਸੀ, ਗੁਰੂ ਤੇਗ ਬਹਾਦਰ ਜੀ।
ਹਾਂਜੀ ਹਾਂਜੀ ਹਾਂਜੀ। ਪੁਰਾਤਨ ਤਾਂ ਗੱਲਾਂ ਸਾਹਮਣੇ ਤੱਥ ਆਉਂਦੇ ਨੇ ਕਿ ਉਹ ਦੀਵਾਨ ਜੀ ਦੀ ਜ਼ਮੀਨ ਸੀ ਤੇ ਮੰਨ ਲਓ ਪੁਰਾਤਨ ਰਜਿਸਟਰੀਆਂ ਅਜੇ ਤੱਕ ਵੀ ਉਹ ਨੇ ਕਿ ਕਾਕੜੇ ਪਿੰਡ ਦੀ ਜ਼ਮੀਨ ਉੱਥੇ ਹੱਦਬੰਦੀ ਸੀ ਸਾਰੀ, ਕਿ ਕਾਕੜੇ ਪਿੰਡ ਦਾ ਹੀ ਇੱਕ ਹਿੱਸਾ ਸੀ ਸਾਰਾ ਉਹ। ਉਹ ਬਾਅਦ ਦੇ ਵਿੱਚ ਅਲੋਰਕ ਪਿੰਡ ਵਸਿਆ ਹੈ ਤੇ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਦੀਵਾਨ ਜੀ ਨੇ ਮੰਗ ਰੱਖੀ ਸੀ, ਜੋਦੜੀ ਕੀਤੀ ਸੀ ਕਿ ਸਾਨੂੰ ਕੋਈ ਸੁਭਾਗਾ ਸਮਾਂ ਸੇਵਾ ਦਾ ਦਿਓ। ਤੇ ਜਿੱਦਾਂ ਦਰਸ਼ਨ ਦਿਦਾਰੇ ਕੀਤੇ, ਜਦੋਂ ਪਾਤਸ਼ਾਹ ਜੀ ਦੇ ਨਿਹਾਲ ਹੋ ਗਿਆ ਤਾਂ ਸੇਵਾ ਦੀ ਮੰਗ ਕੀਤੀ। ਸੱਚੇ ਪਾਤਸ਼ਾਹ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਤੋਂ ਵੱਡੀ ਸੇਵਾ ਪੰਥ ਦੀ ਲਈ ਜਾਵੇਗੀ। ਤੇ ਉਹ ਗੁਰੂ ਕਾ ਸ਼ਰਧਾਲੂ ਬਣ ਗਿਆ ਤੇ ਸਭ ਕੁਛ ਤਨ ਮਨ ਧਨ ਜਿਨ੍ਹਾਂ ਨੇ ਵਾਰ ਕੇ ਸੱਚੇ ਪਾਤਸ਼ਾਹ ਤੋਂ ਕੁਰਬਾਨ ਕਰ ਦਿੱਤਾ ਤੇ ਧੰਨ ਸੇਵਾ ਹੈ ਉਹਨਾਂ ਦੀ।
ਉਹਨਾਂ ਦਾ ਹੀ ਇਹ ਸਾਰੀ ਜ਼ਮੀਨ ਮੰਨੀ ਜਾਂਦੀ ਹੈ ਉਸ ਇਲਾਕੇ ਵਿੱਚ ਸੀਗੀ।
ਠੀਕ ਹੈ ਜੀ।
ਅੱਜ ਉੱਥੇ ਮੰਜੀ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਬੇਅੰਤ ਭੁੱਲਾਂ ਹੋ ਜਾਂਦੀਆਂ ਨੇ ਬੋਲਦੇ ਹਾਂ। ਬਹੁਤ ਬਹੁਤ ਜੀ ਆਇਆਂ, ਆਪ ਜੀ ਦਾ ਧੰਨਵਾਦ ਜੀ, ਜੋ ਸ਼ਹਾਦਤ ਦੇ ਸਫ਼ਰ ਦੇ ਨਾਲ ਨਾਲ ਆਪ ਜੀ ਨੇ ਸਾਰੇ ਕਵਰੇਜ ਕਰ ਰਹੇ ਹੋ ਜੀ। ਬਹੁਤ ਬਹੁਤ ਇੱਥੇ ਆਉਣ ਤੇ ਜੀ ਆਇਆਂ ਨੂੰ ਧੰਨਵਾਦ ਤੇ ਉੱਦਮ ਕਰ ਰਹੇ ਹੋ ਪਿਆਰਿਓ। ਸੱਚੇ ਪਾਤਸ਼ਾਹ ਦੁਨੀਆ ਭਰ ਦੇ ਵਿੱਚ ਇਹ ਵਿਚਾਰ ਨੂੰ ਪਹੁੰਚ ਸਕੇ। ਚੜ੍ਹਦੀ ਕਲਾ ਨਾਲ ਤੁਸੀਂ ਹੋਰ ਪ੍ਰਚਾਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਲੌਗ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰਦੁਆਰਾ ਸਾਹਿਬ ਦੇ, ਜਿਹੜੇ Diwan todar malh ji ਦੇ ਪਿੰਡ ਵਿੱਚ ਬਣੇ ਹੋਏ ਨੇ, ਅਤੇ Diwan todar malh ji ਦਾ ਸਾਰਾ ਇਤਿਹਾਸ ਅਤੇ Diwan todar malh ji ਦਾ ਪਿੰਡ ਤੁਹਾਨੂੰ ਦਿਖਾਇਆ। ਇਹ ਸੀ ਬਲੌਗ ਆਪਣਾ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ।